HoshiarpurNEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ chetan kashyap. ਸੋ ਅੱਜ ਅਸੀਂ ਪਹੁੰਚੇ ਹਾਂ hoshiarpur ਦੇ ਹਲਕਾ ਸ਼ਾਮ 84 ਅਧੀਨ ਆਉਂਦੇ ਪਿੰਡ ਨੀਲਾ ਨਲੋਆ ਵਿਖੇ, ਜਿੱਥੇ ਕਿ ਇੱਕ ਬਜ਼ੁਰਗ ਕਿਸਾਨ ਤਰਸੇਮ ਸਿੰਘ, ਜੋ ਕਿ ਸਨ 2008 ਦੇ ਵਿੱਚ ਬਤੌਰ ਪ੍ਰਿੰਸੀਪਲ ਦੇ ਅਹੁਦੇ ਤੋਂ ਰਿਟਾਇਰਡ ਹੁੰਦੇ ਨੇ ਤੇ 2008 ਦੇ ਵਿੱਚ ਰਿਟਾਇਰਡ ਹੋਣ ਤੋਂ ਬਾਅਦ ਉਹਨਾਂ ਵੱਲੋਂ ਸਨ 2009 ਦੇ ਵਿੱਚ ਦਿਲ ਦੇ ਵਿੱਚ ਇੱਕ ਜਜ਼ਬਾ ਪੈਦਾ ਹੁੰਦਾ ਉਹਨਾਂ ਦੇ ਆਰਗੈਨਿਕ ਖੇਤੀ ਕਰਨ ਦਾ, ਭਾਵ ਕੁਦਰਤੀ ਖੇਤੀ ਕਰਨ ਦਾ, ਜਿਸ ਤੋਂ ਬਾਅਦ ਉਹਨਾਂ ਵੱਲੋਂ ਇਸ ਕੰਮ ਦੇ ਵਿੱਚ ਕਦਮ ਧਰਿਆ ਜਾਂਦਾ ਹੈ ਤੇ ਦਿਨ ਪ੍ਰਤੀ ਦਿਨ ਉਹਨਾਂ ਵੱਲੋਂ ਇਸ ਕੰਮ ਦੇ ਵਿੱਚ ਇੰਨੀ ਕੁ ਜ਼ਿਆਦਾ ਤਰੱਕੀ ਕੀਤੀ ਜਾਂਦੀ ਹੈ ਕਿ ਅੱਜ ਵੱਡੇ ਵੱਡੇ ਅਫਸਰ ਤੇ ਵਿਦੇਸ਼ਾਂ ਤੋਂ ਆਏ ਲੋਕ ਉਹਨਾਂ ਦੇ ਖੇਤਾਂ ਦਾ ਦੌਰਾ ਕਰਨ ਦੇ ਲਈ ਪਹੁੰਚਦੇ ਨੇ। ਜੀ ਹਾਂ, ਅੱਜ ਤਰਸੇਮ ਸਿੰਘ ਵੱਲੋਂ ਜਿੱਥੇ ਆਰਗੈਨਿਕ ਖੇਤੀ ਕੀਤੀ ਜਾਂਦੀ ਹੈ, ਯੂਰੀਆ ਰਹਿਤ ਖੇਤੀ ਕੀਤੀ ਜਾਂਦੀ ਹੈ, ਉੱਥੇ ਹੀ gudh candi ਵੀ ਤਿਆਰ ਕੀਤੀ ਜਾਂਦੀ ਹੈ, ਜਿਸ ਦੀ ਕਿ ਇਕੱਲੇ hoshiarpur ਜ਼ਿਲ੍ਹੇ ਵਿੱਚ ਹੀ ਨਹੀਂ ਬਲਕਿ ਪੰਜਾਬ ਭਰ ਦੇ ਵਿੱਚ ਕਾਫੀ ਜ਼ਿਆਦਾ ਭਰਮਾਰ ਹੈ ਤੇ ਦੂਰ ਦੁਰਾਡਿਆਂ ਤੋਂ ਵੱਖ-ਵੱਖ ਜ਼ਿਲ੍ਹਿਆਂ ਚੋਂ ਲੋਕ ਤਰਸੇਮ ਸਿੰਘ ਦੇ ਖੇਤਾਂ ਦੇ ਵਿੱਚ ਪਹੁੰਚਦੇ ਨੇ, ਜਿੱਥੇ ਕਿ ਉਹਨਾਂ ਵੱਲੋਂ ਕੁਦਰਤੀ ਢੰਗ ਦੇ ਨਾਲ ਤਿਆਰ ਕੀਤੀ ਗਈ ਉਹਨਾਂ ਵੱਲੋਂ ਸਬਜ਼ੀਆਂ ਦੀ ਖਰੀਦ ਕੀਤੀ ਜਾਂਦੀ ਹੈ ਤੇ ਉੱਥੇ ਹੀ gudh candi ਦਾ ਕਾਫੀ ਜ਼ਿਆਦਾ ਕਰੇਜ਼ ਹੈ, ਉਹ ਲੋਕਾਂ ਦੇ ਵਿੱਚ ਪਾਇਆ ਜਾਂਦਾ ਹੈ। ਸੋ ਤਰਸੇਮ ਸਿੰਘ ਵੱਲੋਂ ਆਪਣੇ ਪਰਿਵਾਰ ਦੇ ਨਾਲ ਮਿਲ ਕੇ ਇਸ ਕੰਮ ਦੀ ਸ਼ੁਰੂਆਤ ਕੀਤੀ ਗਈ ਸੀ ਤੇ ਅੱਜ ਇਸ ਕੰਮ ਨੂੰ ਉਹ ਕਾਫੀ ਬੁਲੰਦੀਆਂ ਤੱਕ ਲੈ ਕੇ ਜਾ ਚੁੱਕੇ ਨੇ ਤੇ ਉਹਨਾਂ ਦੇ ਕੰਮਕਾਜ ਨੂੰ ਵੇਖਦਿਆਂ ਹੋਇਆਂ ਪੰਜਾਬ ਸਰਕਾਰ ਵੱਲੋਂ, hoshiarpur ਪ੍ਰਸ਼ਾਸਨ ਵੱਲੋਂ ਵੀ ਉਹਨਾਂ ਨੂੰ ਕਈ ਵਾਰ ਸਨਮਾਨਿਆ ਜਾ ਚੁੱਕਿਆ। ਸੋ ਗੱਲਬਾਤ ਕਰਦੇ ਹਾਂ ਬਜ਼ੁਰਗ ਕਿਸਾਨ ਤਰਸੇਮ ਸਿੰਘ ਦੇ ਨਾਲ, ਕਿਵੇਂ ਉਹਨਾਂ ਦੇ ਵਿੱਚ ਇਹ ਜਜ਼ਬਾ ਪੈਦਾ ਹੁੰਦਾ ਹੈ, ਕੀ ਸੋਚ ਸੀ, ਕਿਸ ਉਦੇਸ਼ ਨੂੰ ਲੈ ਕੇ ਉਹਨਾਂ ਵੱਲੋਂ ਕੁਦਰਤੀ ਖੇਤੀ ਦੀ ਸ਼ੁਰੂਆਤ ਕੀਤੀ ਗਈ ਸੀ। ਨਾਮ ਹੈ ਤੁਹਾਡਾ ਅੰਕਲ ਜੀ?
ਮੈਂ ਤਰਸੇਮ ਸਿੰਘ।
ਕਿਹੜਾ ਪਿੰਡ ਹੈ ਜੀ?
ਨੀਲਾ ਨਲਵਾ।
ਇਹ ਜਿਹੜਾ ਤੁਹਾਡੇ ਵੱਲੋਂ ਯੂਨਿਟ ਚਲਾਇਆ ਜਾ ਰਿਹਾ, ਕੀ ਨਾਮ ਹੈ ਇਹਦਾ ਜੀ?
ਇਹਦਾ ਨਾਂ ਹੈਗਾ ਯੂਨਿਟ ਦਾ ਜੈਗਰੀ ਯੂਨਿਟ ਹੈ, ਜੈਗਰੀ ਗੁੜ ਬਣਦਾ ਇੱਥੇ।
ਠੀਕ ਹੈ ਜੀ। 2008 ਦੇ ਵਿੱਚ ਤੁਸੀਂ ਬਤੌਰ ਪ੍ਰਿੰਸੀਪਲ ਰਿਟਾਇਰਡ ਹੁੰਦੇ ਹੋ, 2009 ਤੋਂ ਆਰਗੈਨਿਕ ਖੇਤੀ ਤੁਹਾਡੇ ਵੱਲੋਂ ਸ਼ੁਰੂਆਤ ਕੀਤੀ ਜਾਂਦੀ ਹੈ ਆਰਗੈਨਿਕ ਖੇਤੀ ਦੀ, ਤਾਂ ਕੀ ਮੋਟਿਵ ਸੀ ਤਾਂ ਕਿਵੇਂ ਸੋਚ ਆਈ ਸੀ ਕਿ ਮੈਂ ਇਹ ਕੰਮ ਸ਼ੁਰੂ ਕਰਨਾ ਜੀ?
ਇਸ ਤਰ੍ਹਾਂ ਸੀ ਵੀ ਆਮ ਬੈਠੇ ਸਕੂਲਾਂ ਵਿੱਚ ਕਿਤੇ ਅੱਧੀ ਛੁੱਟੀ ਵੇਲੇ ਅਖਬਾਰ ਪੜ੍ਹ ਲਈਦੀ ਸੀ। ਉੱਥੇ ਕਦੇ ਪੜ੍ਹਿਆ ਸੀ ਵੀ ਜਿਹੜਾ ਜਾਪਾਨ ਸੀ ਨਾ, ਉੱਥੇ ਅਮੋਨੀਆ ਬੰਬ ਜਿਹੜੇ ਸੁੱਟੇ ਗਏ, ਉਹ ਅਮੋਨੀਆ ਬੰਬ ਨਾਲ ਇੰਨੀ ਤਬਾਹੀ ਰਚੀ ਤੇ ਹੁਣ ਦਿਮਾਗ 'ਚ ਆਈ ਵੀ ਅਸੀਂ ਖੇਤਾਂ 'ਚ ਅਮੋਨੀਆ ਪਾਉਣਾ ਸ਼ੁਰੂ ਕਰਤਾ ਵੀ ਇਹ ਕਿੱਦਾਂ ਦੇ ਬੰਬ ਫਟਾਊਗਾ, ਇਹ ਤਾਂ ਘਰ ਘਰ ਵਿੱਚ ਪਹੁੰਚਾਤਾ। ਪਹਿਲਾਂ ਸਰਕਾਰ ਜਿਹੜੀ ਸੀਗੀ ਉਹ ਚਮਚੇ ਨਾਲ ਦਿੰਦੀ ਸੀ, ਥੋੜ੍ਹਾ ਥੋੜ੍ਹਾ ਪਾ ਦਿਓ। ਫਿਰ ਕਿਸਾਨ ਮੁੱਠਾਂ 'ਤੇ ਆ ਗਏ, ਲੱਪਾਂ 'ਤੇ, ਹੁਣ ਬੋਰੀਆਂ 'ਤੇ ਆ ਗਏ। ਇੱਕ ਇੱਕ ਕਿੱਲੇ ਵਿੱਚ 8-8 9-9 ਬੋਰੀਆਂ ਯੂਰੀਏ ਦੀਆਂ ਪਾਉਂਦੇ ਆ ਤੇ ਉਹਦੇ ਨਾਲ ਜਿਹੜਾ ਜੀਵਨ ਆ ਕਿੰਨਾ ਕੁ ਚਿਰ ਬੰਦਾ ਜੀ ਸਕੂਗਾ।
ਇਹ ਵਿਚਾਰ ਮਨ 'ਚ ਆਉਣ ਤੋਂ ਬਾਅਦ ਸੋਚ ਲਿਆ ਵੀ ਆਪਾਂ ਇਹ ਨਹੀਂ ਪਾਉਣਾ ਵਿੱਚ। ਉਸ ਤੋਂ ਬਾਅਦ ਕੈਂਸਰ ਦਾ ਰੌਲਾ ਪੈਣਾ ਸ਼ੁਰੂ ਹੋ ਗਿਆ ਜ਼ਿਆਦਾ। ਫਿਰ ਇਹ ਵੀ ਪਤਾ ਲੱਗ ਗਿਆ ਕਿ ਜਿਹੜੇ ਅਸੀਂ ਪੈਸਟੀਸਾਈਡ ਵਰਤਦੇ ਹਾਂ, ਇਹ ਤਾਂ ਅੰਟਾਰਕਟਾ ਤੱਕ ਵੀ ਪਹੁੰਚ ਗਏ ਆ, ਬਰਫੀਲੇ ਇਲਾਕਿਆਂ 'ਚ ਵੀ ਚਲ ਗਏ ਆ ਉੱਡ ਉੱਡ ਕੇ। ਤਾਂ ਇਹ ਜਿੰਨੇ ਵੀ ਹੈਗੇ ਸਾਰੇ ਹੀ, ਇਹ ਕੈਂਸਰ ਕਾਰਕ ਬਿਮਾਰੀਆਂ ਦਾ ਘਰ ਆ, ਮੌਤ ਦਾ ਫਰਮਾਨ ਆ। ਇਸ ਕਰਕੇ ਨਾ ਮਨ ਵਿੱਚ ਗੱਲ ਆਈ ਵੀ ਆਪਾਂ ਕਿਉਂ ਨਾ ਇਕੱਠੇ ਹੋ ਕੇ ਥੋੜ੍ਹਾ ਜਿਹਾ ਇੱਦਾਂ ਦਾ ਕਰਮ ਕਰੀਏ ਵੀ ਅਸੀਂ ਇਹਨਾਂ ਚੀਜ਼ਾਂ ਤੋਂ ਬਾਹਰੀ ਪਰੰਪਰਾਗਤ ਖੇਤੀ ਕਰੀਏ, ਜਿਹੜੀ ਕਿ 60 ਤੋਂ ਪਹਿਲਾਂ ਪਹਿਲਾਂ ਸਾਡੇ ਪੁਰਖੇ ਕਰਦੇ ਸੀ। ਤੋਂ ਪਹਿਲਾਂ ਨਾ ਤਾਂ ਕਿਸੇ ਨੂੰ ਪਤਾ ਸੀ ਯੂਰੀਆ ਕੀ ਆ, ਕਿਸੇ ਚੀਜ਼ ਦਾ ਪਤਾ ਨਹੀਂ ਸੀ। ਜੋ ਵੀ ਕੁਦਰਤ ਵਿੱਚ ਪਨਪਦਾ ਸੀ, ਉਹਦੇ ਨਾਲ ਹੀ ਸਾਰਾ ਕੁਝ ਹੁੰਦਾ ਸੀ। ਇੱਥੋਂ ਤੱਕ ਕਿ ਜੇ ਗੁੜ ਬਣਾਉਂਦੇ ਸੀ, ਕਮਾਦ ਬੀਜਦੇ ਸੀ, ਤਾਂ ਉਹ ਵੀ ਦੇਸੀ ਰੂੜੀ ਪੈਂਦੀ ਸੀਗੀ, ਉਹ ਨਾਲ ਹੀ ਫਿਰ ਉਹ ਦੋ ਦੋ ਤਿੰਨ ਤਿੰਨ ਟੱਕ ਪੁੱਠੇ ਪੱਟ ਕੇ ਜ਼ਮੀਨ ਵਿੱਚ ਕਰ ਦੇਣੇ ਅਤੇ ਜਿਹਨੂੰ ਆਪਾਂ ਸੀਡ ਕਹਿੰਦੇ ਸੀ, ਪੱਟ ਕੇ ਬੀਜਣਾ, ਕਮਾਦ ਬੜਾ ਵਧੀਆ ਹੁੰਦਾ ਸੀ। ਅਤੇ ਹੁਣ ਅਸੀਂ ਕੀ ਕਰਦੇ ਹਾਂ, ਆਮ ਲੋਕ ਜਿਹੜੇ ਕੀ ਕਰਦੇ ਸੀਗੇ, ਉਹਨਾਂ ਨਾਲ ਸਿੱਟਣਾ ਯੂਰੀਆ ਦੱਬ ਕੇ, ਡਾਇਆ ਪਾ ਦੇਣਾ, ਉਹ ਕਿਸਾਨ ਖਾਦ ਪਾ ਦੇਣੀ, ਇਹ ਚੀਜ਼ਾਂ ਪਾ ਕੇ ਖੇਤੀ ਬੀਜਣੀ ਸ਼ੁਰੂ ਕਰਤੀ ਅਤੇ ਉਹਦੇ ਨਾਲ ਬਿਮਾਰੀਆਂ ਦੀ ਭਰਮਾਰ ਹੋਣੀ ਸ਼ੁਰੂ ਹੋ ਗਈ। ਅਤੇ ਅਸੀਂ ਫਿਰ ਇਹ ਸੋਚ ਮਨ 'ਚ ਆਈ ਵੀ ਇਹ ਆਪਾਂ ਵਰਤਣਾ ਨਹੀਂ ਕੁਛ ਵੀ, ਅਤੇ ਨਾ ਅਸੀਂ ਫਿਰ ਇਹ 8 'ਚ ਮੈਂ ਰਿਟਾਇਰ ਹੋਇਆ ਸੀ, 8-8 ਵਿੱਚ। ਉਹ ਤੋਂ ਬਾਅਦ 1/9 ਤੋਂ ਮੈਂ ਜਿਹੜੇ ਵੀ ਕੈਮੀਕਲ ਵਰਤਦਾ ਸੀ ਉਹ ਚੱਕ ਕੇ ਪਾਸੇ ਕਰਤੇ ਸੀ। ਮੁੜ ਕੇ ਮੈਂ ਅੱਜ ਤਾਈਂ ਨਹੀਂ ਵਰਤੇ, ਨਾ ਵਰਤਦਾ ਹਾਂ। ਅਤੇ ਜੋ ਕਿਤੇ ਕਿਤੇ ਠੇਕੇ 'ਤੇ ਜ਼ਮੀਨ ਲਈ ਜਿੱਥੇ ਕੋਈ ਦਰਖਤ ਲੱਗੇ ਹੋਣਗੇ, ਹਾਂ ਉੱਥੇ ਜ਼ਰੂਰ ਥੋੜ੍ਹਾ ਬਹੁਤਾ ਕਿਤੇ ਨਾ ਕਿਤੇ ਦਰਖਤਾਂ ਵਿੱਚ ਪਾਉਂਦੇ ਹਾਂ ਆਪਾਂ, ਜਿੱਥੇ ਇਕੱਲੇ ਸਫੈਦੇ ਲੱਗੇ ਹੋਣ ਜਾਂ ਹੋਰ ਇੱਦਾਂ ਉੱਦਾਂ ਕਿਤੇ ਨਹੀਂ ਵਰਤਦੇ ਕੋਈ ਵੀ ਚੀਜ਼।
ਤੇ ਤਰਸੇਮ ਸਿੰਘ ਜੀ, ਕਿੰਨੇ ਏਕੜ ਰਕਬੇ ਦੇ ਵਿੱਚ ਤੁਹਾਡੇ ਵੱਲੋਂ ਜਿਹੜੀ ਆਰਗੈਨਿਕ ਖੇਤੀ ਕੀਤੀ ਜਾ ਰਹੀ ਹੈ ਜੀ?
ਸਾਡੀ ਜੁਆਇੰਟ ਫੈਮਿਲੀ ਆ, ਦੋ ਬ੍ਰਦਰ ਆ ਅਸੀਂ, ਮੇਰਾ ਲੜਕਾ, ਅਸੀਂ ਤਿੰਨੇ ਚਾਰੇ ਜਣੇ ਇਕੱਠੇ ਹੀ। ਸਾਡਾ 16 ਏਕੜ ਦਾ ਫਾਰਮ ਆ, 16 ਏਕੜਾਂ 'ਚ ਅਸੀਂ ਆਰਗੈਨਿਕ ਖੇਤੀ ਕਰਦੇ ਹਾਂ।
ਕਿਹੜੀ ਕਿਹੜੀ ਫਸਲ ਤੁਸੀਂ ਇੱਕ ਬਦਲਵੀਂ ਫਸਲ ਨੂੰ ਤੁਸੀਂ ਚੁਣਿਆ ਹੈ ਤੇ ਕਿਹੜੀਆਂ ਕਿਹੜੀਆਂ ਫਸਲਾਂ ਤੇ ਤੁਸੀਂ ਜ਼ੋਰ ਦਿੱਤਾ ਜਾ ਰਿਹਾ ਜੀ?
ਫਸਲਾਂ ਇੱਦਾਂ ਆ ਵੀ ਝੋਨੇ ਨੂੰ ਛੱਡ ਕੇ ਥੋੜ੍ਹੀ ਬਹੁਤੀ ਬਾਸਮਤੀ ਮੈਂ ਲਾਉਂਦਾ, 2-3 ਕਨਾਲਾਂ, ਹੱਦ ਚਾਰ, ਇਹ ਤੋਂ ਵੱਧ ਨਹੀਂ ਕਦੀ ਲਾਈ। ਅਸੀਂ ਓਨੀ ਫਸਲ ਬੀਜਦੇ ਹਾਂ ਜਿੰਨੀ ਸਾਡੇ ਕੋਲ ਡਿਮਾਂਡ ਹੁੰਦੀ ਲੋਕਾਂ ਦੀ ਪਹਿਲਾਂ ਵੀ ਆਹ ਚੀਜ਼ਾਂ ਸਾਨੂੰ ਚਾਹੀਦੀਆਂ। ਜੇ ਕਣਕ ਵਾ, ਸਾਨੂੰ ਪਤਾ ਸਾਡੀ 15-16 ਕੁਆਂਟਲ ਜਿਹੜੀ ਕਣਕ ਉਹ ਲੱਗਣੀ ਆ, ਅਸੀਂ ਦੋ ਖੇਤ ਹੀ ਬੀਜਣੇ ਉਹਦੇ ਕਣਕ ਦੇ, ਬਾਕੀ ਨਹੀਂ ਬੀਜਣੀ। ਬਾਕੀ ਅਸੀਂ ਸਬਜ਼ੀ ਲਾਉਂਦੇ ਹਾਂ, ਕਮਾਦ ਲਾਉਂਦੇ ਹਾਂ। ਸਾਡੇ ਕੋਲ ਆ ਜੈਗਰੀ ਯੂਨਿਟ ਲੱਗਾ ਆ, ਇਹਦੇ ਕਰਕੇ 6-7 ਏਕੜ ਅਸੀਂ ਕਮਾਦ ਹੀ ਬੀਜਦੇ ਹਾਂ ਅਤੇ ਬਾਕੀ ਸੀਜ਼ਨਲ ਸਬਜ਼ੀਆਂ ਸਾਰੀਆਂ ਲਾਉਂਦੇ ਹਾਂ ਜਿਹੜੀਆਂ ਵੀ ਚੱਲਦੀਆਂ। ਕਿੰਨੂ ਦਾ ਬਾਗ ਲੱਗਾ ਸਾਡੇ ਕੋਲ, ਕਿੰਨੂ ਲਾਇਆ, ਨਿੰਬੂ ਲਾਏ ਵਾ, ਹੋਰ ਬੂਟੇ ਲਾਏ ਆ, ਪਪੀਤੇ ਲਾਏ ਆ। ਤੁਸੀਂ ਕੈਮਰਾ ਮਾਰ ਕੇ ਦੇਖੇ ਵੀ ਹੋਣਗੇ ਜਾਂ ਦੇਖ ਵੀ ਲਓਗੇ। ਅਤੇ ਮਤਲਬ ਕੋਈ ਵੀ ਕੋਸ਼ਿਸ਼ ਕਰੀਦੀ ਆ ਕਿ ਜਿਹੜੇ ਆਮ public ਸਾਡੀ ਜਿਹੜੀ ਗਾਹਕ ਹੈਗੀ, ਉਹ ਵੀ ਸਾਨੂੰ ਸਿਖਾਉਂਦੀ ਆ ਬੀਜੋ। ਅਸੀਂ ਜੋ ਡਿਮਾਂਡ ਹੁੰਦੀ ਲੋਕਾਂ ਦੀ, ਉਹਦੇ ਹਿਸਾਬ ਨਾਲ ਉਹ ਬੀਜ ਦਿੰਦੇ ਹਾਂ ਜੀ।
ਹੁਣ ਤੁਸੀਂ ਦੇਖਿਆ ਹੋਣਾ ਘੁੰਮ ਕੇ ਖੇਤਾਂ ਵਿੱਚ ਵੀ ਅਸੀਂ ਗਾਜਰਾਂ ਲਾਈਆਂ, ਉਹ 'ਚ ਕਾਲੀ ਗਾਜਰ ਵੀ, ਹੁਣ ਪੀਲੀ ਗਾਜਰ ਵੀ ਬੀਜ ਦਿੱਤੀ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਸਾਡਾ ਗਾਹਕ ਆ ਉਹਨੂੰ ਉਸ ਚੀਜ਼ ਦੀ ਕਮੀ ਨਾ ਆਵੇ। ਗੋਭੀ ਅਸੀਂ ਤਿੰਨ ਚਾਰ ਸਟੇਜਾਂ 'ਤੇ ਗੋਭੀ ਬੀਜੀ ਆ। ਇੱਦਾਂ ਮੂਲੀਆਂ, ਸ਼ਲਗਮ ਬੀਜੀ ਜਾਈਦੇ ਆ, ਪੱਟੀ ਜਾਈਦੇ, ਬੀਜੀ ਜਾਈਦੇ, ਪੱਟੀ ਜਾਈਦੇ ਆ। ਹੁਣ ਵੇਲਾਂ ਆ ਗਈਆਂ। ਤੁਸੀਂ ਦੇਖਿਆ ਹੋਣਾ ਕਿ ਸਾਡੇ ਪੰਜਾਬ ਵਿੱਚ ਪਰਵਲ ਦੀ ਖੇਤੀ ਨਹੀਂ ਹੁੰਦੀ। ਉਹ ਮੈਂ ਬਾਹਰੋਂ ਅਯੁੱਧਿਆ ਤੋਂ ਮੰਗਾਈਆਂ, ਉਹ ਜਿਹੜੀਆਂ ਸੀਗੀਆਂ ਵੇਲਾਂ ਇਹਦੀਆਂ ਪਰਵਲ ਦੀਆਂ। ਕੁੰਦਰੂ ਸਾਡੇ ਕੋਲ ਪਿਛਲੇ ਸਾਲ ਮੰਗਾਇਆ ਸੀ, ਉਹ ਚੱਲਦਾ ਸੀ। ਇਹ ਤੋਂ ਬਾਅਦ ਜਿਹੜੇ ਜਿੰਨੇ ਵੀ ਐਂਟੀਆਕਸੀਡੈਂਟ ਸਬਜ਼ੀਆਂ ਹੈਗੀਆਂ, ਉਹ ਮੇਰੀ ਕੋਸ਼ਿਸ਼ ਹੁੰਦੀ ਲਾਵਾਂ। ਜਿੱਦਾਂ ਕਕੌੜਾ ਕਰੇਲਾ ਜਿਹੜਾ ਹੈਗਾ, ਜਿਹਨੂੰ ਕੰਟੋਲਾ ਵੀ ਕਹਿੰਦੇ ਆ, ਉਹ ਵੀ ਅਸੀਂ ਲਾਉਂਦੇ ਹਾਂ, ਹਰ ਵਾਰ ਬੀਜਦੇ ਹਾਂ। ਫਿਰ ਇੱਕ ਅਸੀਂ ਫਲੀਦਾਰ ਸਬਜ਼ੀ ਆਉਂਦੀ ਆ, ਉਹਨੂੰ ਕਹਿੰਦੇ ਹੈਗੇ ਆ ਗੋਆ ਬੀਨ, ਉਹ ਵੀ ਅਸੀਂ ਲਾਉਂਦੇ ਹਾਂ। ਇੱਕ ਅਰਬੀ ਆ, ਅਰਬੀ ਥੱਲੇ ਜ਼ਮੀਨ 'ਤੇ ਪੈਂਦੀ, ਇੱਕ ਉੱਪਰ ਲੱਗਦੀ ਵੇਲ ਨੂੰ, ਉਹ ਵੀ ਅਸੀਂ ਲਾਉਂਦੇ। ਵੇਲਾਂ ਹੁਣ ਲਾ ਦੇਣੀਆਂ, ਉਹ ਵੀ ਲਾ ਦੇਣੀਆਂ।
ਇੱਕ ਜਿਹੜੀ ਮੁੱਖ ਪ੍ਰਸਿੱਧੀ ਹੈ, ਤੁਸੀਂ gudh candi ਦੇ ਨਾਂ ਤੋਂ ਤੁਹਾਨੂੰ ਬਹੁਤ ਜ਼ਿਆਦਾ ਪ੍ਰਸਿੱਧੀ ਜਿਹੜੀ ਹਾਸਲ ਹੋਈ ਹੈ, ਤੇ ਕਿੰਨੇ ਪ੍ਰਕਾਰ ਦੀ ਕੈਂਡੀ ਤੁਹਾਡੇ ਵੱਲੋਂ ਇੱਥੇ ਤਿਆਰ ਕੀਤੀ ਜਾਂਦੀ ਹੈ ਗੁੜ ਦੇ ਵਿੱਚ, ਤੇ ਕੀ ਕੀ ਉਹਦੇ ਵਿੱਚ ਫਲੇਵਰਸ ਵਗੈਰਾ ਕਿਹੜੇ ਤਿਆਰ ਕੀਤੇ ਜਾਂਦੇ ਨੇ?
ਫਲੇਵਰ ਨਾ ਕਹੋ ਤੁਸੀਂ, ਇਹ ਕਹੋ ਕੀ ਕੀ ਪਾਉਂਦੇ ਆ।
ਕੀ ਕੀ ਪਾਉਂਦੇ ਨੇ?
ਫਲੇਵਰ ਤਾਂ ਜਿਹੜਾ ਤੁਹਾਨੂੰ ਪਤਾ ਹੀ ਹੈ ਸਾਰਾ ਕੁਛ ਨਾ, ਉਹ ਤਾਂ ਜੋ ਮਰਜ਼ੀ ਬਣੇ, ਉਹ ਕੈਮੀਕਲ 'ਚ ਆ ਜਾਂਦਾ।
ਕੈਮੀਕਲ।
ਫਲੇਵਰ ਨਹੀਂ, ਪੁੱਛੋ ਕੀ ਕੀ ਪਾਉਂਦੇ ਆ। ਜਵੈਣ, ਸੌਂਫ, ਅਦਰਕ, ਫਿਰ ਮੋਰਿੰਗਾ, ਅਲਸੀ, ਤਿਲ, ਮੂੰਗਫਲੀ, ਮਤਲਬ ਜਿੱਦਾਂ ਜਿੱਦਾਂ ਦੀ ਕਿਸੇ ਡਿਮਾਂਡ ਆਉਂਦੀ ਅਸੀਂ ਪਾਉਂਦੇ। ਕਈ ਵਾਰ ਸਾਡੇ ਕੋਲ ਲੋਕ ਕਹਿੰਦੇ ਜੀ ਕਾਜੂ ਨਹੀਂ ਤੁਸੀਂ ਪਾਉਂਦੇ ਗੁੜ 'ਚ, ਅਸੀਂ ਕਹਿੰਦੇ ਤੁਸੀਂ ਲੈ ਆਓ, ਅਸੀਂ ਪਾਉਂਦੇ। ਅਸੀਂ ਗੁੜ ਦੇ ਪੈਸੇ ਲਾਈਦੇ ਆ, ਜਿਹੜਾ ਉਹ ਜਿੰਨਾ ਸਮਾਨ ਲਿਆਂਦਾ ਉਹਦੇ ਪੈਸੇ ਵਿੱਚੋਂ ਮਾਈਨਸ ਕਰਦੇ। ਜੇ ਕਹਿੰਦਾ 5 ਕਿਲੋ ਆਪਣਾ ਸਮਾਨ ਲਿਆਂਦਾ, ਸਾਨੂੰ ਕਹਿੰਦਾ ਗੁੜ ਬਣਾ ਦਿਓ ਜੀ 5 ਕਿਲੋ ਪਾ ਕੇ, ਅਸੀਂ 5 ਕਿਲੋ ਲੈਸ ਕਰਕੇ ਜਿੰਨਾ ਸਾਡਾ ਗੁੜ ਹੁੰਦਾ ਉਹਦੀ ਗੁੜ ਦੀ ਕੀਮਤ ਲੈਂਦੇ ਹਾਂ ਅਸੀਂ, ਬਾਕੀ ਉਹਦੀ ਮਿਹਨਤ ਵੀ ਨਹੀਂ ਲੈਂਦੇ।
ਗੁੜ ਦੀ ਗੱਲ ਕਰੀਏ, ਗੁੜ ਦੇ ਮੁੱਲ ਦੀ ਗੱਲ ਕਰੀਏ ਤਾਂ ਆਮ ਤੌਰ ਤੇ ਆਪਾਂ ਸੜਕਾਂ ਤੇ ਜਿਹੜਾ ਵੇਖਦੇ ਹਾਂ ਉਹ 60-70 ਰੁਪਏ ਕਿਲੋ ਗੁੜ ਜਿਹੜਾ ਮਿਲਣਾ ਸ਼ੁਰੂ ਹੋ ਜਾਂਦਾ ਹੈ। ਕਈ ਵਾਰ ਖਬਰਾਂ ਵੀ ਨਸ਼ਰ ਹੁੰਦੀਆਂ ਨੇ, ਚੁੰਨੀਆਂ ਦਾ ਰੰਗ ਮਿਲਾਇਆ ਜਾਂਦਾ ਉਹਦਾ ਰੰਗ ਬਦਲਣ ਲਈ, ਜਾਂ ਹੋਰ ਚੀਨੀ ਦੀ ਬਹੁਤ ਵੱਡੇ ਪੱਧਰ ਤੇ ਜਿਹੜੀ ਉਹ ਵਰਤੋਂ ਕੀਤੀ ਜਾਂਦੀ ਹੈ। ਤੇ ਆਰਗੈਨਿਕ ਗੁੜ ਤੇ ਉਹ ਉਸ ਤਰ੍ਹਾਂ ਦੇ ਗੁੜ ਦੇ ਵਿੱਚ ਮੁੱਲ ਦਾ ਕਿੰਨਾ ਕੁ ਅੰਤਰ ਹੈ ਜੀ ਫਿਰ?
ਮੁੱਲ ਦਾ ਅੰਤਰ ਇੱਦਾਂ ਜੀ ਵੀ ਉਹ ਜਿਹੜੇ ਬੰਦੇ ਹੈਗੇ ਆ ਬੈਠੇ ਸੜਕਾਂ 'ਤੇ ਵਿਚਾਰੇ ਕੱਢਦੇ ਆ, ਚਲੋ ਉਹਦਾ ਰੋਟੀ ਕਮਾਉਣਾ, ਅਸੀਂ ਕਹਿੰਦੇ ਕਮਾਉਣ, ਪਰ ਜਿਹੜਾ ਉਹ ਕਰਮ ਕਰ ਰਹੇ ਆ ਨਾ, ਉਹ ਲੋਕਾਂ ਨੂੰ ਮਾਰਨ ਵਾਲੀ ਗੱਲ ਆ ਜੀ। ਤੁਸੀਂ ਦੇਖਿਆ ਹੋਣਾ, ਤੁਸੀਂ ਵੀ ਚਲੋ ਤੁਹਾਡੇ ਕੋਲ ਤੁਸੀਂ ਖਬਰਾਂ ਵੀ ਲਾਉਂਦੇ ਆ, ਸਭ ਕੁਛ ਕਰਦੇ ਆ, ਕੈਮਰੇ ਲੈ ਕੇ ਵੀ ਘੁੰਮਦੇ, ਸਭ ਕੁਛ ਦੇਖਦੇ ਆ ਤੁਸੀਂ ਕੀ ਕਰਦੇ ਆ। ਉਹ ਇੱਕ ਬੜੀ ਛੋਟੀ ਜਿਹੀ ਗੱਲ ਆ ਕਿ 400 ਤੇ 1 ਰੁਪਈਆ ਇਸ ਵੇਲੇ ਗੰਨੇ ਦਾ ਰੇਟ ਆ, ਅਤੇ 1 ਕੁਆਂਟਲ ਰਸ ਵਿੱਚੋਂ 10 ਕਿਲੋ ਗੁੜ ਬਣਨਾ, ਠੀਕ ਆ ਨਾ ਜੀ। ਅਤੇ ਉਹ ਸਾਨੂੰ 40 45 40 41 ਰੁਪਈਏ ਦਾ ਪੈ ਗਿਆ ਕਿਲੋ। ਉਹਦੀ ਬਣਾਈ, ਉਹਦੀ ਮਿਹਨਤ, ਹੋਰ ਸਾਰਾ ਕੁਛ ਉਹ ਕਿੱਥੇ ਗਿਆ? ਉਹ 45 ਰੁਪਈਏ ਥੋਕ 'ਚ ਵੇਚਦੇ ਆ ਗੁੜ, ਕਿੱਦਾਂ ਪੁੱਗਦਾ ਹੋਊ?
ਉਹ ਕੀ ਕਰਦੇ ਆ, ਜਿਹੜੀ ਖੰਡ ਆ ਉਹ ਵਰਤਦੇ ਆ, ਖੰਡ ਵੀ ਉਹ ਵਰਤਦੇ ਆ ਜਿਹੜੀ ਕੋਈ ਨਹੀਂ ਵਰਤਦਾ। ਈਵਨ ਜਦੋਂ ਸੀਰਾ ਲਾਉਂਦੇ ਆ, ਵਿੱਚ ਗਾਚੀ ਰਲਾਉਂਦੇ ਆ, ਜਾਂ ਉਹਦੇ ਵਿੱਚ ਕੈਮੀਕਲ ਪੁਰਾਣਾ ਗੁੜ ਪਾ ਕੇ ਯੂਪੀ ਚੋਂ ਲੈ ਆਉਂਦੇ ਆ, ਉਹ ਗੁੜ ਦੇ ਵਿੱਚ ਕੋਈ ਕੈਮੀਕਲ ਮਿਲਾਉਂਦੇ ਆ ਜਿਹਦੇ ਨਾਲ ਉਹ ਸਾਫ਼ ਹੋ ਜਾਂਦਾ। ਸਾਡੇ ਕੋਲ ਤਾਂ ਸਾਫ਼ ਹੁੰਦਾ ਨਹੀਂ, ਨਾ ਅਸੀਂ ਕਰ ਸਕਦੇ ਉਹਨੂੰ ਕਿਸੇ ਤਰ੍ਹਾਂ ਵੀ, ਅਤੇ ਉਹ ਉਹਨਾਂ ਨੂੰ ਪੁੱਗਦਾ ਹੋਊਗਾ। ਸਾਡਾ ਜਿਹੜਾ ਗੁੜ ਹੈਗਾ, ਘੱਟ ਤੋਂ ਘੱਟ ਸਾਡੀ ਕੀਮਤ ਹੈਗੀ ਜਿਹੜੀ ਪੇਸੀ ਵਾਲੀ 120 ਰੁਪਏ ਕੇਜੀ ਦਿੰਦੇ ਅਸੀਂ, ਅਤੇ 300 ਰੁਪਏ ਕਿੱਲੋ ਤੱਕ ਅਸੀਂ ਵੇਚਦੇ ਹਾਂ। ਹੁਣ ਇਹ ਤੁਸੀਂ ਦੇਖਿਆ ਹੋਣਾ ਜਿਹੜੀ ਗੁੜ ਕੈਂਡੀ ਦੀ ਮੈਂ ਗੱਲ ਕਰ ਰਿਹਾ ਚ ਮਰਿੰਗਾ ਪਾਉਂਦੇ ਸੀ, ਉਹ 300 ਰੁਪਏ ਕਿੱਲੋ ਦਿੰਦੇ ਆ। ਉਹਦਾ ਕਾਰਨ ਕੀ ਆ? ਉਹਦਾ ਕਾਰਨ ਇਹ ਹੈ ਕਿ 1.25 ਕਿੱਲੋ ਤੋਂ ਵੱਧ ਨਹੀਂ ਬਣਦੀ ਉਹ ਇੱਕ ਸੱਚੇ ਵਿੱਚ। 17,000 ਦਾ ਸੱਚਾ ਹੀ ਆ ਉਹ। ਜਦੋਂ ਅਸੀਂ ਉਹ ਬਣਾਉਂਦੇ, ਸਾਨੂੰ ਦੋ ਬੰਦੇ ਫਾਲਤੂ ਲਾਉਣੇ ਪੈਂਦੇ ਆ। ਉਹ ਸਾਰੀ ਜਿੰਨੀ ਉਹਦੀ ਕੀਮਤ ਕੂਮਤ ਵਿੱਚ ਪਾ ਕੇ ਨਾ 300 ਰੁਪਏ ਤੋਂ ਘੱਟ ਨਹੀਂ ਪੁੱਗਦੀ, ਅਸੀਂ 300 ਰੁਪਏ ਕਿੱਲੋ ਵੇਚਦੇ ਵੀ ਆ ਉਹ।
ਆਰਗੈਨਿਕ ਖੇਤੀ ਦੇ ਵਿੱਚ ਕਿਹੜੀਆਂ ਖਾਦਾਂ ਤੁਸੀਂ ਜਿਹੜੀਆਂ ਮੇਨ ਯੂਜ਼ ਕਰਦੇ?
ਖਾਦਾਂ ਅਸੀਂ ਆਮ ਤੌਰ 'ਤੇ ਤਾਂ ਆਰਗੈਨਿਕ ਕਹਿਣ ਤੋਂ ਥੋੜ੍ਹਾ ਜਿਹਾ ਮਨ ਨੂੰ ਹੋਰ ਤਰ੍ਹਾਂ ਹੁੰਦੀ ਆ। ਉਹਦਾ ਕਾਰਨ ਕੀ ਆ, ਆਰਗੈਨਿਕ ਬਹੁਤ ਦੂਰ ਦੀ ਗੱਲ ਆ। ਅਸੀਂ ਆਰਗੈਨਿਕ ਖੇਤੀ ਜਿਹੜੀ ਆ, ਮੈਂ ਕਹਿੰਦਾ ਇਹਨੂੰ ਨੈਚੁਰਲ ਖੇਤੀ ਕਹਿੰਦੇ, ਕੁਦਰਤੀ ਖੇਤੀ ਅਸੀਂ ਕਹਿੰਦੇ ਆ। ਅਤੇ ਅਸੀਂ ਜਿਹੜੇ ਸਾਡੇ ਕੋਲ ਰੂੜੀ ਹੈਗੀ ਉਹ ਵਰਤਦੇ ਹਾਂ, ਕੇਂਚੂਆ ਖਾਦ ਸਾਡਾ ਕੋਲ ਆਪਣੇ ਕੋਲ ਪ੍ਰੋਜੈਕਟ ਆਪਣਾ ਲੱਗਾ ਆ, ਉਹ ਵਰਤਦੇ ਆਪਾਂ ਇਹਦੇ ਵਿੱਚ ਮੈਕਸੀਮਮ ਜਿੰਨੀ ਵੀ ਆ। ਬਾਕੀ ਜਿਹੜੀ ਹੁਣ ਇਹਨੂੰ ਦੂਸਰੇ ਨੂੰ ਕਰਨ ਦੇ ਲਈ, ਪ੍ਰਫੁੱਲਤ ਕਰਨ ਲਈ ਇਹ ਆਰਗੈਨਿਕ ਖਾਦ ਬਣਦੀ ਹੈਗੀ ਪਰਾਲੀ ਤੋਂ, ਉਹ ਵਿੱਚ ਵਰਤਦੇ ਹੈਗੇ ਆ। ਬਾਕੀ ਜੀਵ ਅੰਮ੍ਰਿਤ, ਬੀਜ ਅੰਮ੍ਰਿਤ। ਜੀਵ ਅੰਮ੍ਰਿਤ ਤੋਂ ਭਾਵ ਇਹ ਆ ਵੀ ਅਸੀਂ 10 ਕਿੱਲੋ ਗੁੜ ਨਾ 10 ਕਿੱਲੋ ਗੋਹਾ, 2 ਕਿੱਲੋ ਗੁੜ ਅਤੇ 5 ਕਿੱਲੋ ਗਊਮੂਤਰ ਪਾ ਕੇ ਵਿੱਚ ਉਹਦੇ 2-3 ਕਿੱਲੋ ਬੇਸਣ ਪਾ ਦਈਦਾ ਆ। ਉਹ ਜਿਹੜਾ ਬਣਾਉਂਦੇ ਅਸੀਂ ਹਫ਼ਤੇ ਬਾਅਦ ਉਹ ਨਾਲ ਡਰੇਨ ਕਰਦੇ ਹਾਂ ਪਾਣੀ ਦੇ ਵਿੱਚ ਦੀ। ਇਹ ਸਾਡੀਆਂ ਖਾਦਾਂ ਜੀ, ਹੋਰ ਕੋਈ ਇੱਦਾਂ ਦੀ ਖਾਦ ਨਹੀਂ ਹੈ ਜਿਹੜੀ ਅਸੀਂ ਵਰਤੀਏ।
ਅੱਜ ਦਾ ਜਿਹੜਾ ਕਿਸਾਨ ਆ, ਉਹ ਤੁਸੀਂ ਆਮ ਤੌਰ ਤੇ ਖਬਰਾਂ ਸੁਣਿਆ, ਕਿਤੇ ਕਰਜ਼ੇ ਹੇਠ ਆ ਕੇ ਕੋਈ ਕਿਸਾਨ ਨੇ ਆਤਮ ਹੱਤਿਆ ਕਰ ਲਈ, ਕਦੇ ਕਿਤੇ ਕਰਜ਼ੇ ਹੇਠ ਆ ਕੇ ਦੂਜੇ ਕਿਸਾਨ ਨੇ ਆਤਮ ਹੱਤਿਆ ਕਰ ਲਈ। ਅੱਜ ਦੀ ਕਿਸਾਨੀ ਕਿਤੇ ਵੀ ਇਹੀ ਕਿਹਾ ਜਾ ਰਿਹਾ ਵੀ ਲਾਹੇਵੰਦ ਨਹੀਂ ਹੈ। ਤਾਂ ਤੁਸੀਂ ਉਹਨਾਂ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਖੇਤੀ ਤੋਂ ਨਿਰਾਸ਼ ਹੁੰਦੇ ਆ? ਆਰਗੈਨਿਕ ਖੇਤੀ ਬਾਰੇ ਕੀ ਮੈਸੇਜ ਦੇਣਾ ਚਾਹੋਗੇ?
ਆਰਗੈਨਿਕ ਖੇਤੀ ਦੀ ਗੱਲ ਇੱਦਾਂ ਹੈ ਜੀ, ਇਹ ਤਾਂ ਹੈਂਡ ਟੂ ਮਾਊਥ ਆ। ਇੰਨਾ ਜ਼ਰੂਰ ਹੈਗਾ, ਸਾਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਵੀ ਇੱਥੇ ਮੇਰੇ ਫਾਰਮ ਵਿੱਚ 5-7 ਟੱਬਰ ਹੈਗੇ ਜਿਹੜੇ ਕੰਮ ਕਰਕੇ ਰੋਟੀ ਖਾਂਦੇ ਆ। ਅਤੇ ਜੇ ਤੁਸੀਂ ਕਹੋ ਮੁਨਾਫੇ ਦੀ ਗੱਲ, ਪ੍ਰੋਫਿਟ ਦੀ ਗੱਲ, ਪ੍ਰੋਫਿਟ ਤਾਂ ਲੋਕ ਸੇਵਾ ਹੈ, ਹਾਂਜੀ, ਉਹ ਅਸੀਂ ਕਰ ਰਹੇ ਹਾਂ।
ਜੀ।
ਕਿਉਂਕਿ ਆਪਾਂ ਇਹ ਮਨ 'ਚ ਗੱਲ ਆ ਗਈ ਹੋਆ ਕਿ ਅਸੀਂ ਕਿਸੇ ਨੂੰ ਜੀਵਨ ਨਹੀਂ ਦੇ ਸਕਦੇ, ਮੌਤ ਦੇਣ ਦਾ ਵੀ ਸਾਨੂੰ ਅਧਿਕਾਰ ਨਹੀਂ ਹੋਣਾ ਚਾਹੀਦਾ। ਅਸੀਂ ਜ਼ਹਿਰ ਨਹੀਂ ਖਿਲਾਉਂਦੇ ਕਿਸੇ ਨੂੰ ਵੀ। ਅਸੀਂ ਜੋ ਵੀ ਸਾਡੇ ਪੱਲੇ ਪੈਂਦਾ ਆ, ਸਾਨੂੰ ਓਨੇ 'ਚ ਸਬਰ ਆ। ਬਾਕੀ ਜਿਹੜੀ ਕਿਸਾਨੀ ਹੈਗੀ ਆ, ਕਿਸਾਨੀ ਓਵਰਆਲ ਜਿਹੜੀ ਘਾਟੇ ਵਾਲਾ ਧੰਦਾ ਆ। ਉਹਦਾ ਕਾਰਨ ਕੀ ਆ, ਜਿਹੜੀ ਕੀਮਤ ਵਾ ਨਾ, ਇਹ ਕਿਸਾਨ ਦੇ ਹੱਥ 'ਚ ਹੋਣੀ ਚਾਹੀਦੀ ਆ। ਇਹ ਸਰਕਾਰਾਂ ਮਿੱਥ ਦਿੰਦੀਆਂ ਆ, ਜਦੋਂ ਗਲੱਟ ਆਉਂਦਾ ਕਿਸੇ ਚੀਜ਼ ਦਾ, ਉਹ ਚੁੱਕਦੀਆਂ ਨਹੀਂ ਜਾਂ ਰੁਲਦੀ ਆ ਫਸਲ, ਕਿਸਾਨ ਪਰੇਸ਼ਾਨ ਹੁੰਦੇ ਵਿਚਾਰੇ ਤੇ ਖੁਦਕੁਸ਼ੀਆਂ ਲਈ ਮਜਬੂਰ ਹੋ ਜਾਂਦੇ ਉਹ ਕਰਨੇ ਨੂੰ।
ਤੁਹਾਡੇ ਕੰਮਾਂ ਨੂੰ ਪ੍ਰਸ਼ਾਸਨ ਵੱਲੋਂ ਵੀ, ਅਧਿਕਾਰੀਆਂ ਵੱਲੋਂ ਵੀ ਵਾਚਿਆ ਜਾਂਦਾ ਹੈ, PAU ਵੱਲੋਂ ਵੀ ਤੁਹਾਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਬੀਤੇ ਵਰਿਆਂ ਦੌਰਾਨ, ਤਾਂ ਕੀ ਕਹਿਣਾ ਚਾਹੁੰਦੇ ਹੋ ਫਿਰ ਇਸ ਬਾਰੇ?
ਦੇਖੋ, ਇੱਦਾਂ ਹੈ ਵੀ PAU, Punjab university ਵੱਲੋਂ ਮੈਨੂੰ 18 ਵਿੱਚ ਸਨਮਾਨਿਤ ਕੀਤਾ ਗਿਆ ਸੀਗਾ ਆਰਗੈਨਿਕ ਖੇਤੀ ਵਿੱਚ ਹੀ। ਤੇ ਬਾਕੀ ਦੇਖਣ ਦੀ ਗੱਲ ਇੱਦਾਂ ਹੈਗੀ, ਇੱਥੇ ਗਾਹੇ ਬਗਾਹੇ ਡਾਕਟਰ ਆਉਂਦੇ ਰਹਿੰਦੇ ਆ, ਦੇਖਦੇ ਆ, ਸਾਨੂੰ ਗਾਈਡ ਵੀ ਕਰਦੇ ਆ। ਕਈ ਗੱਲਾਂ ਅਸੀਂ ਉਹਨਾਂ ਤੋਂ ਲੈਂਦੇ ਆ ਤੇ ਕਈ ਉਹ ਸਾਡੇ ਕੋਲ ਲੈ ਕੇ ਜਾਂਦੇ ਆ, ਕਿਉਂਕਿ ਕੋਈ ਵੀ ਜਿਹੜਾ ਬੰਦਾ ਜਨਮ ਲੈਂਦਾ ਨਾ, ਉਹ ਕਦੀ ਵੀ ਕੋਈ ਗਿਆਨ 'ਚ ਵਾਧਾ ਤਾਂ ਕਰ ਸਕਦਾ ਉਹ ਤੇ ਪੂਰਾ ਨਹੀਂ ਹੋ ਸਕਦਾ। ਪੂਰਾ ਉਦੋਂ ਹੁੰਦਾ ਜਦੋਂ ਉਹਦੀ ਜਾਨ ਨਿਕਲ ਜਾਂਦੀ ਹੈ। ਤੇ ਬਾਕੀ ਇੱਦਾਂ ਆ ਵੀ ਇੱਥੇ ਆਉਂਦੇ ਰਹਿੰਦੇ, ਵੱਡੇ ਵੱਡੇ ਅਫੀਸਰ ਵੀ ਆਉਂਦੇ ਆ। ਪਿੱਛੇ ਜਿਹੇ SSP ਸਾਹਿਬ ਇੱਥੇ ਆਏ ਸੀ ਗੱਡੀ ਲੈ ਕੇ, ਉਹ ਵੀ ਦੇਖ ਕੇ ਗਏ ਆ, ਰਸ ਪੀ ਕੇ ਗਏ ਆ, ਗੁੜ ਵੀ ਖਾ ਕੇ ਗਏ ਇੱਥੋਂ। ਬਾਕੀ dc hoshiarpur ਵੱਲੋਂ ਮੈਨੂੰ ਦੋ ਵਾਰੀ ਸਨਮਾਨਿਤ ਕੀਤਾ ਗਿਆ ਤੇ ਫਸਲਾਂ ਬੀਜਣ ਲਈ ਸਾਨੂੰ ਸੇਫ ਫੂਡ ਮੰਡੀ ਉੱਥੇ ਦਿੱਤੀ ਗਈ ਹੈ। ਬਾਕੀ ਦੂਸਰੀ ਗੱਲ ਇਹ ਹੈ ਵੀ ਯੂਨੀਅਨ is strength, ਜੇ ਸਾਡੀ ਇਕੱਠ ਹੈ ਨਿਗਾਹ ਨਾ ਤਾਂ ਅਸੀਂ ਮਾਰ ਖਾਣੀ ਖਾਣੀ ਆ। ਇਸੇ ਨਿਗਾਹ ਤੇ ਲਈ ਸਾਨੂੰ dc hoshiarpur ਵੱਲੋਂ ਇੱਕ ਆਤਮਾ ਕਿਸਾਨ ਹੱਟ ਖੋਲ੍ਹ ਕੇ ਦਿੱਤੀ ਗਈ ਸੀ, ਜਿਹਦੇ ਵਿੱਚ ਸਾਡੇ ਇੱਕ SDO ਹੈਗੇ ਆ ਬਿਜਲੀ ਬੋਰਡ 'ਚ ਅਸ਼ੋਕ ਕੁਮਾਰ ਜੀ, ਉਹਨਾਂ ਦਾ ਬੜਾ ਯੋਗਦਾਨ ਸੀਗਾ ਤੇ ਉਹਨਾਂ ਨੇ ਨੱਠ ਭੱਜ ਕਰਕੇ ਕਿਸਾਨ ਹੱਟ ਖੋਲ੍ਹਿਆ। ਉੱਥੇ ਸਾਡੇ ਪ੍ਰੋਡਕਟ ਵਿਕਦੇ ਆ, ਬਹੁਤ ਵਧੀਆ ਢੰਗ ਨਾਲ ਵਿਕਦੇ ਆ ਆਤਮਾ ਕਿਸਾਨ ਹੱਟ ਦੇ ਉੱਤੇ ਤੇ ਸੇਫ ਫੂਡ ਮੰਡੀ 'ਚ ਵੀ ਵਿਕਦੇ ਆ।
ਠੀਕ ਹੈ ਜੀ। ਓਕੇ।
ਬਾਕੀ ਸਾਡੀ ਇੰਡੀਵਿਜੂਅਲ ਅਪਰੋਚ ਵੀ ਕਾਫੀ ਹੋ ਗਈ ਹੁਣ, ਕਿਉਂਕਿ 100 ਤੋਂ ਗਾਹਕ ਜ਼ਿਆਦਾ ਮੇਰੇ ਕੋਲ ਜਲੰਧਰ ਆ। ਅਸੀਂ ਸਬਜ਼ੀਆਂ ਦੀ ਡਿਮਾਂਡ ਨਹੀਂ ਪੂਰੀ ਕਰ ਸਕਦੇ। ਇੱਕ ਹਫ਼ਤੇ ਵਿੱਚ ਅਸੀਂ ਵੱਧ ਤੋਂ ਵੱਧ 15-20 ਅਟੈਂਡ ਕਰ ਸਕਦੇ, ਜ਼ਿਆਦਾ ਨਹੀਂ ਹੁੰਦੇ ਸਾਡੇ ਕੋਲ, ਕਿਉਂਕਿ ਇਹ ਚੀਜ਼ ਪੈਦਾ ਕਰਨੀ ਬਹੁਤ ਔਖੀ ਆ, ਕਹਿਣਾ ਸੌਖਾ।
ਠੀਕ ਹੈ ਜੀ।